ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਇ। ਇਹ ਪਿਆਰਿਓ, ਇਹ ਤਨ ਸੁੰਦਰ ਬੜਾ ਬਲਵਾਨ, ਮਨੁੱਖ ਨੂੰ ਬੜਾ ਹੰਕਾਰ ਵੀ ਹੁੰਦਾ ਹੈ ਸੁੰਦਰ ਤਨ ਦਾ, ਬਲਵਾਨ ਹੈ ਸੁੰਦਰ ਤਨ। ਇਹ ਮਾਇਆ ਬੜੀ ਬੜਾ ਧਨ ਕਿ ਧਨ ਨਾਲ ਮੈਂ ਕੁਝ ਵੀ ਕਰ ਸਕਦਾ, ਮਨੁੱਖ ਨੂੰ ਬੜਾ ਹੰਕਾਰ ਹੋ ਜਾਂਦਾ। ਪਰ ਪਾਤਸ਼ਾਹ ਕਹਿੰਦੇ ਤੇਰੇ ਸਾਥ ਨਹੀਂ ਹੋਵੇਗਾ ਨਾ ਤਨ ਨਾ ਇਹ ਧਨ। ਬੇਨਤੀ ਕੀਤੀ ਸਤਿਗੁਰੂ, ਫਿਰ ਸਾਥ ਜਾਣ ਵਾਲਾ ਕੀ? ਇਹ ਤਨ ਵੀ ਨਹੀਂ ਜਾਣਾ, ਇਹ ਧਨ ਪਦਾਰਥ ਵੀ ਨਹੀਂ ਜਾਣੇ, ਇਹ ਨਾਲ ਕੀ ਜਾਣਾ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਰਾਮ ਨਾਮ ਧਨ ਨਿਰਮਲ, ਗੁਰ ਦਾਤ ਕਰੇ ਪ੍ਰਭ ਸੋਇ। ਨਿਰਮਲ ਧਨ, ਇੱਕ ਤਾਂ ਸੱਚਾ ਧਨ, ਇੱਕ ਝੂਠਾ ਧਨ ਹੈ। ਸੱਚਾ ਧਨ ਨਾਮ ਦਾ, ਝੂਠਾ ਧਨ ਜੋ ਦੁਨਿਆਵੀ ਮਾਇਆ, ਉਹ ਧਨ ਤਾਂ ਸਦੀਵੀ ਨਹੀਂ ਰਹਿੰਦਾ। ਬੜੇ ਬੜੇ ਰਾਜੇ ਵੀ ਦਰ ਦਰ ਦੇ ਮੰਗਤੇ ਬਣ ਗਏ, ਪਰ ਸੱਚਾ ਧਨ ਅਖੁੱਟ ਧਨ ਹੈ ਜੋ ਨਖੁੱਟਿਆ ਨਹੀਂ ਜਾਂਦਾ। ਧਨਵੰਤ ਨਾਮ ਕੇ ਵਣਜਾਰੇ, ਉਹ ਵਣਜਾਰੇ ਨਾਮ ਦੇ ਰੱਬ ਦੇ ਸੰਤ ਭਗਤ ਫਕੀਰ ਗੁਰਮੁਖ, ਉਹ ਸੱਚੇ ਧਨ ਦੇ ਵਪਾਰੀ ਹੁੰਦੇ। ਨਿਰਮਲ ਧਨ ਤੋਂ ਰਾਮ ਨਾਮ, ਜੋ ਮਲ ਵਖੇਪਾ ਵਰਣ ਤੋਂ ਰਹਿਤ, ਨਿਰਮਲ ਮਲ ਵਖੇਪਾ ਵਰਣ ਤੋਂ। ਜਬ ਸਮਰੱਥ ਗੁਰੂ ਮਿਲੇ ਦਾਤ ਕਰੇ, ਇੰਜ ਨਹੀਂ ਮਿਲ ਜਾਂਦਾ। ਸਤਿਗੁਰੂ ਇਹ ਵੀ ਕਹਿੰਦੇ ਇਹ ਸੱਚਾ ਧਨ ਇੰਜ ਵੀ ਨਹੀਂ ਮਿਲ ਜਾਂਦਾ। ਗੁਰ ਦਾਤ ਕਰੇ ਪ੍ਰਭ ਸੋਏ। ਉਹ ਸਤਿਗੁਰਾਂ ਨੇ ਪਾਵਨ ਬਚਨ ਕਰੇ ਨੇ, ਗੁਰ ਦਾਤ ਕਰੇ ਪ੍ਰਭ ਸੋਏ, ਕਿਉਂਕਿ ਪ੍ਰਭੂ ਦੀ ਕਿਰਪਾ ਹੋਵੇਗੀ ਗੁਰੂ ਮਿਲੇ। ਪ੍ਰਭੂ ਪਰਮੇਸ਼ਰ ਦੀ ਰਜ਼ਾ ਫਿਰ ਗੁਰੂ ਮਿਲਦਾ, ਗੁਰੂ ਨਾਮ ਦੀ ਦਾਤ ਦਿੰਦਾ। ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ੍ਰੀ ਸੁਖਮਨੀ ਸਾਹਿਬ ਵਿੱਚ ਪਾਵਨ ਬਚਨ ਵੀ ਨੇ।
ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਕਿਰਪਾ ਪਰਮੇਸ਼ਰ ਦੀ। ਪੂਰਨ ਬ੍ਰਹਮ ਸਰੋਤਰੀ ਬ੍ਰਹਮ ਨੇਟੀ ਗੁਰੂ ਮਿਲਿਆ, ਨਾਮ ਦੀ ਦਾਤ ਝੋਲੀ ਵਿੱਚ ਪੈ। ਪ੍ਰਾਪਤੀ ਪਰਮੇਸ਼ਰ ਦੀ ਹੋਊਗੀ, ਕਿਉਂਕਿ ਵਿਧਾਨ ਮਰਿਆਦਾ ਹੈ ਪਰਮੇਸ਼ਰ ਦੀ। ਰਾਮ ਨਾਮ ਸੰਤਨ ਘਰ ਪਾਇਆ, ਗੁਰੂ ਨਾਨਕ ਦੇ ਘਰੋਂ ਮਿਲਣਾ, ਰੱਬ ਦੇ ਜਨਾਂ, ਕਿਉਂਕਿ ਉਹ ਨਾਮ ਦੇ ਜਾਪਕ ਨੇ, ਨਾਮ ਦੇ ਰਸੀਏ ਨੇ। ਇਹ ਨਾਮ ਦੀ ਪੂੰਜੀ ਪਰਮੇਸ਼ਰ ਨੇ ਆਪਣੇ ਭਗਤਾਂ ਨੂੰ ਹੀ ਦਿੱਤੀ ਹੈ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਕੁੰਜੀ ਤੋਂ ਬਿਨਾਂ ਜਿੰਦਾ ਵੀ ਨਹੀਂ ਹੁੰਦਾ, ਰੱਬ ਦੇ ਜਨਾਂ ਨੂੰ ਦਿੱਤੀ। ਜੋ ਸਤਿਗੁਰੂ ਪਾਤਸ਼ਾਹ ਬਚਨ ਕਹਿੰਦੇ ਨੇ, ਸਮਰੱਥ ਗੁਰੂ ਦਾਤ ਕਰੇ, ਸਮਰੱਥ ਗੁਰੂ ਸਿਰ ਹੱਥ ਧਰੇ, ਗੁਰ ਕੀਨੀ ਕਿਰਪਾ ਕਰ ਨਾਮ ਦੀ। ਗੁਰੂ ਨੇ ਬਖਸ਼ਿਸ਼ ਕੀਤੀ, ਇਹ ਮਿਲ ਜਾਂਦਾ ਹੈ। ਔਰ ਸਤਿਗੁਰੂ ਪਾਤਸ਼ਾਹ ਬਚਨ ਕਹਿੰਦੇ ਨੇ,
ਰਾਮ ਨਾਮ ਧਨ ਨਿਰਮਲੋ ਜੇ ਦੇਵੈ ਦੇਵਣਹਾਰ।
ਉਹ ਸਤਿਗੁਰਾਂ ਨੇ ਬਚਨ ਕੀਤੇ, ਕੀ ਕਹਿ ਰਹੇ ਨੇ? ਰਾਮ ਨਾਮ ਧਨ ਬੜਾ ਨਿਰਮਲ ਸ਼ੁੱਧ ਹੈ, ਮਲ ਵਿਖੇਪ ਵਰਨ ਤੋਂ ਰਹਿਤ ਨਿਰਮਲ। ਇਹ ਭਗਤ ਕਬੀਰ ਜੀ ਨੇ ਬਚਨ ਕਹੇ ਆਪਣੀ ਬਾਣੀ ਵਿੱਚ। ਕਹਿਣ ਲੱਗੇ ਹੁਣ ਤਾਂ ਮਨ ਨਿਰਮਲ ਹੋ ਗਿਆ, ਜਿਵੇਂ ਗੰਗਾ ਦਾ ਨੀਰ ਜਲ।
ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ,
ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ। ਨਿਰਮਲ ਮਨ ਪ੍ਰਾਪਤ ਤਾਂ ਹੁੰਦਾ ਹੈ ਜੇ ਦੇਵਨਹਾਰ ਕਰਤਾਰ ਪਰਮੇਸ਼ਰ। ਉੱਥੇ ਹੀ ਇਹ ਬਚਨ ਆ ਗਿਆ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਜੇ ਦੇਵੈ ਦੇਵਨ ਦੇਵਨ ਖਾਰ ਕਰਤਾਰ ਗੁਰੂ ਦਵੇ
ਤਾਂ ਮਿਲਦਾ, ਇੰਜ ਨਹੀਂ ਮਿਲਦਾ।
ਆਗੈ ਪੂਛ ਨ ਹੋਵਈ ਜਿਸ ਬੇਲੀ ਗੁਰ ਕਰਤਾਰ।
ਹੁਣ ਸਤਿਗੁਰੂ ਪਾਤਸ਼ਾਹ ਇਸ ਪੰਕਤੀ ਵਿੱਚ ਇਹ ਬਚਨ ਕਹਿ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਆਗੈ ਪੂਛ ਨਾ ਹੋਵਈ, ਜਿਸ ਦੇ ਮਿੱਤਰ ਗੁਰੂ ਤੇ ਕਰਤਾਰ ਹੋਵਣ, ਜਿਸ ਦੀ ਬਣ ਆਈ ਹਮ ਸੰਤਨ ਸਿਓ ਬਣ ਆਈ ਪੂਰਬ ਲਿਖਿਆ। ਮਿੱਤਰਤਾ ਪ੍ਰੇਮ ਤੇ ਇਸ ਦੇ ਕਰਮਾਂ ਦੀ ਅੱਗੇ ਪਰਲੋਕ ਵਿੱਚ ਕੋਈ ਪੁੱਛ ਨਹੀਂ ਹੁੰਦੀ ਕੀ ਕਰਮ ਕੀਤੇ ਨੇ, ਕੋਈ ਪੁੱਛ ਗਿੱਛ ਕਿਉਂ ਨਹੀਂ?
ਕਿਉਂਕਿ ਉਸ ਦਾ ਮਿੱਤਰ ਉਹ ਪਰਮੇਸ਼ਰ ਸਮਰੱਥ ਗੁਰੂ ਹੈ ਜੋ ਜਗਤ ਦਾ ਕਰਤਾ ਹੈ, ਉਸ ਦੀ ਪੁੱਛ ਨਹੀਂ। ਉਸ ਜਨ ਨਾਲ ਮਿੱਤਰਤਾ ਜੋ ਦਰਗਾਹ ਵਿੱਚੋਂ ਪ੍ਰਵਾਨ ਹੋ ਕੇ ਆਏ, ਉਸ ਤੋਂ ਫਿਰ ਕੋਈ ਕਮੀ ਹੈ? ਧਰਮ ਰਾਏ ਅਬ ਕਹਾਂ ਕਰਹਿ ਕੋ, ਜੋ ਫਾਟਿਓ ਸਗਲੋ ਲੇਖਾ। ਧਰਮ ਰਾਏ ਕੀ ਕਰੇਗਾ ਵਿਚਾਰਾ ਜੋ ਲੇਖਾ ਹੀ ਪਾੜ। ਰੱਬ ਦੇ ਜਨਾਂ, ਸੰਤਾਂ, ਭਗਤਾਂ, ਫਕੀਰਾਂ ਜੋ ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਦਾ ਮਿੱਤਰ ਗੁਰੂ ਤੇ ਕਰਤਾਰ, ਉਸ ਨੂੰ ਫਿਰ ਕੋਈ ਕਮੀ ਹੈ?
ਜਾ ਕਾ ਮੀਤ
ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀ, ਕਾਹਦੀ ਕਮੀ, ਕੋਈ ਕਮੀ। ਪਰਲੋਕ ਵਿੱਚ ਕਰਮਾਂ ਦੀ ਕੋਈ ਪੁੱਛ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਮਿੱਤਰ ਹੀ ਉਸ ਮਾਲਕ ਨੂੰ ਬਣਾਇਆ ਜੋ ਜਗਤ ਦਾ ਕਰਤਾ। ਮਿੱਤਰ ਹੀ ਉਸ ਸਮਰੱਥ ਗੁਰੂ ਨੂੰ ਬਣਾਇਆ ਜੋ ਅਧੂਰਾ ਨਹੀਂ, ਕੱਚਾ ਨਹੀਂ, ਪੂਰਾ ਹੈ। ਕਿਉਂਕਿ ਪੂਰੇ ਦਾ ਕੀਤਾ ਹੋਇਆ ਫਿਰ ਸਭ ਕੁਝ ਪੂਰਾ ਹੀ ਹੁੰਦਾ ਹੈ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ,
ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਗੁਣ ਗਾਏ ਨੇ ਪੂਰੇ ਕੇ।
ਤੇ ਸਤਿਗੁਰਾਂ ਨੇ ਬਚਨ ਕੀ ਕਹੇ? ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰਵੇ ਨਿਕਟ ਹੀ ਦੇਖੇ। ਗੁਰੂ ਪੂਰੇ ਦਾ ਉਪਦੇਸ਼ ਸੁਣਿਆ ਤੇ ਨਿਕਟ ਹੀ ਦੇਖੇਗਾ ਮਾਲਕ ਨੂੰ, ਕਿਉਂਕਿ ਗੁਰੂ ਪੂਰਾ ਹੈ, ਅਧੂਰਾ ਨਹੀਂ।
ਆਪ ਛਡਾਏ ਛੁੱਟੀਐ ਆਪੇ ਬਖਸ਼ਣ ਹਾਰ। ਜੇ ਆਪ ਅਕਾਲ ਪੁਰਖ ਬਖਸ਼ਣ ਹਾਰ ਬਖਸ਼ਿੰਦ
ਸੰਸਾਰ ਬੰਧਨਾਂ ਤੋਂ ਛੁਡਾਵੇ ਤੇ ਛੁਟਕਾਰਾ ਹੋ ਜਾਂਦਾ। ਛੁਡਾਵਣ ਵਾਲਾ ਉਹ ਆਪ ਹੀ ਹੈ, ਕੋਈ ਦੂਜਾ ਨਹੀਂ। ਬੇਨਤੀ ਕੀਤੀ ਸਤਿਗੁਰੂ ਪਾਤਸ਼ਾਹ, ਐਸੇ ਸਤਿਗੁਰੂ ਤੇ ਸਭ ਕੋਈ RAM ਨਾਮ ਧਨ ਕਿਉਂ ਨਹੀਂ ਲੈਂਦਾ? ਐਸਾ ਗੁਰੂ ਸਮਰੱਥ ਤੋਂ
ਸਾਰੇ ਇਹ RAM ਨਾਮ ਧਨ ਜਗਤ
ਸੰਸਾਰੀ ਲੋਕ ਕਿਉਂ ਨਹੀਂ ਲੈਂਦੇ? ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਪਿਆਰਿਆ,
ਮਨ ਮੁਖ ਜਾਣੈ ਆਪਣੇ ਧੀਆ ਪੂਤ ਸੰਜੋਗ।
ਮਨ ਮੁਖ ਜਾਣੈ ਆਪਣਾ ਧੀਆਂ ਪੂਤ ਸਨੇਹ। ਇਹ ਪਿਆਰਿਓ, ਮਨ ਮੁਖ ਨੇ ਧੀਆਂ ਪੁੱਤਰਾਂ ਨੂੰ ਆਪਣੇ ਮਨ ਰੱਖਿਆ, ਉਹਨਾਂ ਨੂੰ ਸੋਝੀ ਹੀ ਨਹੀਂ, ਉਹਨਾਂ ਨੂੰ ਸੋਝੀ ਹੀ ਨਹੀਂ। ਜਿਨ੍ਹਾਂ ਦਾ ਕੋਈ ਦਿਨ ਦਾ ਸੰਜੋਗ ਹੈ, ਆਪਣੇ ਮਨ ਰੱਖਿਆ ਮਨਮੁਖਾਂ ਨੇ ਸੋਝੀ ਹੀ ਨਹੀਂ, ਕਿਉਂਕਿ ਇਹ ਸਦੀਵੀ ਸੰਜੋਗ ਬਣਿਆ ਨਹੀਂ ਰਹਿੰਦਾ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ। ਸੰਜੋਗ ਹੋ ਗਿਆ ਪੂਰਬ ਜਨਮ। ਔਰੰਗਜ਼ੇਬ ਬਾਦਸ਼ਾਹ ਦੇ ਭਰਾ ਸਨ, ਭੈਣ ਸਨ, ਆਪ ਉਹਨਾਂ ਦਾ ਘਾਤ ਕੀਤਾ, ਕੈਸੇ ਪਾਪ ਕੀਤੇ, ਆਪਣੇ ਸੀ ਪਰ ਸੰਜੋਗ ਸੀ ਜਿਨ੍ਹਾਂ ਦਾ ਕੋਈ ਦਿਨ ਦਾ ਸੰਜੋਗ ਸਦੀਵੀ ਨਹੀਂ ਉਹ ਬਣਿਆ। ਕਿਉਂਕਿ ਮਨੁੱਖ ਅਗਿਆਨ ਅਵਿਦਿਆ ਦੀ ਅੰਧੇਰੀ ਰਾਤ ਵਿੱਚ ਜਿਉਂਦਾ, ਇਹ ਸੋਝੀ ਨਹੀਂ, ਗਿਆਨ ਨਹੀਂ ਕਿ ਜਗਤ ਵਿੱਚ ਆਇਆ ਮੈਂ ਮੁਸਾਫਰ ਹਾਂ, ਪਰਦੇਸੀ ਹਾਂ, ਰਾਹੀ ਹਾਂ, ਮੈਂ ਜਾਣਾ। ਆਪਾਂ ਸਾਰੇ ਹੀ ਮੁਸਾਫਰ ਹਾਂ। ਜਿਵੇਂ ਸਰਾਂ ਵਿੱਚ ਠਹਿਰਦੇ ਨੇ, ਪ੍ਰਭਾਤ ਹੋਈ ਆਪੋ ਆਪਣੇ ਰਸਤੇ ਚਲੇ ਜਾਂਦੇ, ਉਹਨਾਂ ਦਾ ਕੋਈ ਮਿੱਤਰਤਾ ਨਹੀਂ ਬਣਾ ਸਕਦਾ, ਕੋਈ ਕਿਤੋਂ ਦਾ ਕੋਈ ਕਿਤੋਂ ਦਾ, ਇਸ ਤਰ੍ਹਾਂ ਆਪਾਂ ਆਏ। ਇਹ ਸਰਾਂ ਹੈ, ਪਰਿਵਾਰ ਕੁਟੰਬ ਸਭਨਾਂ ਦੀ ਵਾਰੀ ਆਉਣੀ ਹੈ, ਚਲੇ ਜਾਣਾ। ਕੁਝ ਸਮੇਂ ਬਾਅਦ ਸਭ ਭੁੱਲ ਜਾਂਦੇ ਨੇ, ਕਿਉਂਕਿ ਸੰਜੋਗਾਂ ਨਾਲ ਮੇਲ ਹੋ ਗਿਆ, ਲੈਣ ਤੇ ਦੇਣੇ ਦੇ ਸੰਬੰਧ। ਜੋ ਪਾਤਸ਼ਾਹ ਫਰਮਾਉਂਦੇ ਨੇ, ਕਿਉਂਕਿ ਉਹ ਮਨਮੁਖ, ਉਹ ਗੁਰੂ ਨੂੰ ਮੁੱਖ ਰੱਖਣ ਵਾਲਾ ਨਹੀਂ, ਗੁਰਮਤੀਆ ਨਹੀਂ ਆਖਿਆ ਉਸ ਨੂੰ ਸਤਿਗੁਰਾਂ ਨੇ, ਉਸ ਨੂੰ ਮਨਮੁਖ ਆਖਿਆ, ਕਿਉਂਕਿ ਅਗਿਆਨ ਅਵਿਦਿਆ ਦੀ ਅੰਧੇਰੀ ਰਾਤ ਵਿੱਚ ਜਿਉਣ ਵਾਲਾ ਮਨੁੱਖ ਅਗਿਆਨੀ ਹੈ, ਕੁਟੰਬ ਪਰਿਵਾਰ ਤੱਕ ਸੀਮਤ ਰਹਿ ਗਿਆ। ਇਹ ਨਾ ਵਿਚਾਰਿਆ ਕਿ ਇਸ ਜਨਮ ਦਾ ਲਕਸ਼ ਪ੍ਰਯੋਜਨ ਕੀ ਹੈ। ਪਰਿਵਾਰ ਬੱਚੇ ਤਾਂ ਪਸ਼ੂ ਪੰਛੀਆਂ ਦੇ ਵੀ ਹੁੰਦੇ, ਕੇਵਲ ਮਨੁੱਖ ਦੇ ਨਹੀਂ। ਪਰ ਐਸਾ ਮੋਹ ਮਨੁੱਖ ਦਾ ਜਨਮ ਕਾਲ ਤੋਂ ਮਰਨ ਪਰਯੰਤ ਪੋਤਰੇ ਦੋਹਤਰੇ ਆਦਿਕਾਂ ਤੱਕ ਮੋਹ ਦੀ ਤੰਦ ਵਿੱਚ ਬੱਝਿਆ ਹੋਇਆ ਉਹ ਮਿਰਤੂ ਹੋ ਜਾਂਦਾ, ਪਰ ਮੋਹ ਨਹੀਂ ਛੱਡਦਾ। ਅਸੁਰੀ ਸੰਮਤੀ ਦਾ ਰਾਜਾ ਹੈ ਮੋਹ। ਮੋਹ ਦੇ ਵਿੱਚ ਆਇਆ ਮਨੁੱਖ ਫਿਰ ਘੋਰ ਨਰਕਾਂ ਦਾ ਵਾਸੀ ਬਣ ਜਾਂਦਾ ਹੈ, ਕਿਉਂਕਿ ਵਾਸ਼ਨਾਵਾਂ ਵਿੱਚ ਮਰਦਾ ਹੈ। ਸਤਿਗੁਰਾਂ ਦੇ ਬਚਨ ਨੇ, ਜਿਤ ਲਾਗੋ ਮਨ ਵਾਸਨਾ ਅੰਤ ਸਾਈ ਪ੍ਰਗਟਾ, ਉਹ ਜੂਨੀ ਪੈ ਜਾਣੀ। ਇਹ ਦੁਨੀ ਚੰਦ ਦੇ ਪਿਤਾ ਦੀ ਜੂਨੀ ਪਈ ਬਘਿਆੜ ਦੀ। ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਨੂੰ ਤਾਰਦੇ ਵਿੱਚ ਰਹੇ। ਗੰਗਾ ਦੇ ਕਿਨਾਰੇ ਪਾਤਸ਼ਾਹ ਬਿਰਾਜਮਾਨ ਨੇ, ਹੋਰ ਵੀ ਸਾਧੂ ਬੜੇ ਬੈਠੇ ਨੇ, ਆਪਣੀ ਮੌਜ ਵਿੱਚ ਬੈਠੇ ਨੇ। ਦੁਨੀ ਚੰਦ ਆਇਆ, ਸਭਨਾਂ ਨੂੰ ਸੰਦੇਸ਼ੇ ਦੇ ਰਿਹਾ, ਸਤਿਗੁਰਾਂ ਨੂੰ ਵੀ ਅਰਜ਼ ਗੁਜ਼ਾਰੀ, ਬੇਨਤੀ ਕੀਤੀ, ਪਾਤਸ਼ਾਹ ਲੰਗਰ ਪ੍ਰਸ਼ਾਦਾ ਮੇਰੇ ਘਰੇ ਛਕਣਾ, ਮੇਰੇ ਪਿਤਾ ਦਾ ਸਰਾਧ ਹੈ। ਪਾਤਸ਼ਾਹ ਜੀ ਚਲੇ ਗਏ। ਬੜੀ ਜਗਤ ਦੀ ਲੋਕਾਈ ਇਕੱਠੀ, ਛੱਤੀ ਪ੍ਰਕਾਰ ਦੇ ਪਕਵਾਨ। ਪਾਤਸ਼ਾਹ ਜਿਸ ਸਮੇਂ ਬੈਠੇ ਵਿਰਾਜਮਾਨ ਹੋਏ, ਥਾਲ ਪਰੋਸ ਕੇ ਅੱਗੇ ਰੱਖਿਆ ਗੁਰਦੇਵ ਦੇ। ਪਾਤਸ਼ਾਹ ਪੁੱਛਣ ਲੱਗੇ, ਕਾਹਦਾ ਪ੍ਰਸ਼ਾਦ ਹੈ? ਦੁਨੀ ਚੰਦ ਨੂੰ ਪੁੱਛਿਆ, ਸਤਿਗੁਰੂ ਇਹ ਮੇਰੇ ਪਿਤਾ ਦਾ ਸਰਾਧ, ਹਰੇਕ ਸਾਲ ਮੈਂ ਮਨਾਉਂਦਾ, ਲੋਕ ਮੈਨੂੰ ਦਿਨ ਪੁੱਛਦੇ ਹੁੰਦੇ ਨੇ, ਕਈ ਦਿਨਾਂ ਦੇ ਇਹ ਲੰਗਰ ਚੱਲ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਦੁਨੀ ਚੰਦਾ, ਤੇਰਾ ਪਿਤਾ ਤਾਂ ਕਈ ਦਿਨਾਂ ਦਾ ਭੁੱਖਾ ਹੈ, ਜਾ ਫਲਾਨੀ ਜਗ੍ਹਾ ਝਾੜੀ ਦੇ ਵਿੱਚ ਬੈਠਾ ਹੈ ਬਘਿਆੜ ਦੀ ਜੂਨੀ ਵਿੱਚ, ਆਵਾਜ਼ ਦੇਈਂ ਪਿਤਾ ਕਹਿ ਕੇ, ਤੈਨੂੰ ਕੁਝ ਨਹੀਂ ਕਹੇ, ਡਰੀਂ ਨਾ, ਤੈਨੂੰ ਪ੍ਰਤੀਤ ਹੋ ਜਾਵੇ, ਇਹ ਪ੍ਰਸ਼ਾਦ ਲੈ ਜਾ, ਕਿਉਂਕਿ ਜਿਸ ਤੇ ਗੁਰੂ ਦੀ ਨਜ਼ਰ ਪੈ ਗਈ ਉਹ ਅੰਮ੍ਰਿਤ ਬਣ ਗਿਆ। ਉਹ ਥਾਲ ਜੋ ਪ੍ਰਸ਼ਾਦੇ ਦਾ ਸਤਿਗੁਰਾਂ ਅੱਗੇ ਰੱਖਿਆ ਸੀ, ਪਾਤਸ਼ਾਹ ਨੇ ਚੁਕਵਾਇਆ ਉਸ ਨੂੰ, ਇਹ ਲੈ ਕੇ ਜਾ, ਉਸ ਨੂੰ ਛਕਾ। ਲੈ ਕੇ ਤੁਰ ਪਿਆ। ਮਨ ਵਿੱਚ ਬੜੀਆਂ ਘਾੜਤਾਂ ਘੜਦਾ ਹੈ, ਸੱਚ ਹੈ ਝੂਠ। ਮੰਨ ਲਈਏ ਬਚਨ ਕਹੇ, ਪਹੁੰਚਿਆ, ਆਵਾਜ਼ ਦਿੱਤੀ, ਬਾਹਰ ਆਇਆ ਝਾੜੀਆਂ ਤੋਂ ਜੋ ਜਗ੍ਹਾ ਦੱਸੀ ਸਤਿਗੁਰਾਂ ਨੇ ਜੰਗਲ।
ਬਾਹਰ ਆਇਆ, ਜਦੋਂ ਨੇਤਰਾਂ ਨਾਲ ਨੇਤਰ ਮਿਲੇ, ਨੇਤਰਾਂ ਵਿੱਚ ਜਲ ਆ ਗਿਆ ਦੁਨੀ ਚੰਦ ਦੇ ਪਿਤਾ ਦਾ। ਪ੍ਰਸ਼ਾਦ ਅੱਗੇ ਰੱਖਿਆ, ਆਪ ਵੀ ਬਰਾਗ ਵਿੱਚ ਆਇਆ। ਜਦੋਂ ਪ੍ਰਸ਼ਾਦ ਛਕਿਆ, ਬਘਿਆੜ ਨੇ ਤਤਕਾਲ ਡਿੱਗ ਪਿਆ, ਭਾਵ ਮ੍ਰਿਤੂ ਹੋ ਗਿਆ, ਰੂਹ ਨਿਕਲੀ। ਫਿਰ ਆਵਾਜ਼ ਦਿੱਤੀ, ਕਹਿਣ ਲੱਗੇ, ਪੁੱਤਰ ਜੋ ਘਰ ਆਏ ਨੇ ਉਹ ਆਪ ਨਿਰੰਕਾਰ ਨੇ, ਜਾਂ ਜੋ ਮੈਨੂੰ ਤੂੰ ਪ੍ਰਸ਼ਾਦ ਛਕਾਇਆ, ਗੁਰੂ ਨੇ ਮੇਰੇ ਤੇ ਤਰਸ ਕੀਤਾ, ਮੇਰੀ ਹੁਣ ਮੁਕਤੀ ਹੋ ਗਈ, ਮੈਂ ਜਾ ਰਿਹਾ, ਜਾਂ ਕਿਤੇ ਚਲੇ ਨਾ ਜਾਵਣ, ਉਹਨਾਂ ਦਾ ਉਪਦੇਸ਼ ਬਚਨ ਮੰਨੀ ਸੇਵਾ ਕਰ। ਬਾਹੋ ਦਾਹੀ ਘਰ ਭੱਜਿਆ, ਚਰਨਾਂ ਤੇ ਲਪਟ ਗਿਆ। ਪਾਤਸ਼ਾਹ ਤੈਨੂੰ ਵੀ ਤਾਂ ਇਹ ਸਦਾ ਵਰਤ ਲਾਏ, ਬੜਾ ਧੰਨ ਧਨੀ ਬੜਾ ਸੀ, ਵੱਡਾ ਸ਼ਾਹੂਕਾਰ ਸੀ ਦੁਨੀਆ, ਧੰਨ ਵੰਡਿਆ ਗਿਆ। ਫਿਰ ਸਤਿਗੁਰਾਂ ਤੋਂ ਪੁੱਛਿਆ, ਪਾਤਸ਼ਾਹ ਮੇਰੇ ਪਿਤਾ ਦੀ ਇਹ ਜੂਨੀ ਕਿਉਂ ਪਈ ਬਘਿਆੜ ਦੀ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਜਿਸ ਸਮੇਂ ਸਮਾਂ ਆਇਆ ਅੰਤ ਦਾ, ਥੋੜੇ ਨਜ਼ਦੀਕ ਹੀ ਕਿਤੇ ਮਾਸ ਰਿੱਝ ਰਿਹਾ, ਉਹਦੀ ਸੁਤਾ ਚਿੱਤ ਚਲਾ ਗਿਆ ਉਧਰ ਮਾਸ ਖਾਣ, ਮਨ ਕੀਤਾ ਕਿ ਮਾਸ ਖਾਣਾ, ਤਤਕਾਲ ਮੌਤ ਹੋ ਗਈ। ਜਿਤ ਲਾਗੋ ਮਨ ਵਾਸਨਾ, ਅੰਤ ਸਾਈ ਪ੍ਰਗਟਾਨੀ, ਉਹ ਜੂਨੀ ਬਘਿਆੜ ਦੀ ਉੜੋ ਮੁਕਤ ਹੋ ਗਿਆ। ਪਾਤਸ਼ਾਹ ਇਹ ਬਚਨ ਕਹਿੰਦੇ ਨੇ, ਮਨ ਮੁਖ ਜਾਣੈ ਆਪਣੇ ਧੀਆਂ ਪੂਤ ਸੰਜੋਗ, ਕਿਉਂਕਿ ਮਨ ਮੁਖ ਜੋ ਗੁਰੂ ਵਾਲਾ ਨਹੀਂ ਬਣਿਆ, ਉਹ ਧੀਆਂ ਪੁੱਤਰਾਂ ਦੇ ਨੂੰ ਹੀ ਆਪਣਾ ਮਨ ਰੱਖਿਆ ਉਸਨੇ, ਇਹ ਸੋਚਿਆ ਨਹੀਂ, ਵਿਚਾਰਿਆ ਨਹੀਂ। ਪੁਰਾਣਿਕ ਸਮਿਆਂ ਵਿੱਚ ਰਾਜੇ ਮਹਾਰਾਜੇ ਹੁੰਦੇ ਸੀ, ਜਦੋਂ ਪੁੱਤਰ ਨੇ ਜਵਾਨ ਹੋ ਜਾਣਾ, ਉਹਨਾਂ ਨੇ ਰਾਜ ਭਾਗ ਛੱਡ ਦੇਣਾ। ਕੀ ਕਰਦੇ ਸਨ? ਪਰਮੇਸ਼ਰ ਦੀ ਬੰਦਗੀ ਵਿੱਚ ਜੁੜ ਜਾਣਾ ਕਿ ਇਹ ਜਨਮ ਹੁਣ ਸਫਲ ਕਰਨਾ, ਇਸ ਜਨਮ ਦਾ ਲਾਹਾ ਲੈਣਾ। ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗ। ਨਾਰੀ ਨੂੰ ਦੇਖ ਕੇ ਬੜਾ ਪਸੰਦ ਹੁੰਦਾ ਹੈ, ਇਸਤਰੀ ਨੂੰ ਦੇਖ ਸਾਥ ਆਨੰਦ ਰਹਿੰਦਾ, ਸੋ ਸੋਗ ਵੀ ਸਾਥ ਹੈ, ਕੇਵਲ ਹਰਖ ਨਹੀਂ, ਤੇ ਸੋਗ ਵੀ ਨਾਲ, ਖੁਸ਼ੀ ਹੀ ਨਹੀਂ ਤੇ ਸੋਗ ਵੀ ਹੈ। ਭਾਵੇਂ ਕਿ ਹਰਖ ਸੋਗ ਫਿਰ ਬਣੇ ਰਹਿੰਦੇ ਨੇ ਮਨੁੱਖ। ਪਰਿਵਾਰ ਕੁਟੰਬ ਹੈ, ਸਭ ਦੇਖਦੇ ਨੇ, ਕਦੇ ਖੁਸ਼ੀ ਕਦੇ ਗਮੀ, ਕਦੇ ਦੁੱਖ ਕਦੇ ਸੁੱਖ, ਬਣੇ ਰਹਿੰਦੇ।
ਕੇਵਲ ਸੁੱਖ ਹੀ ਨਹੀਂ ਰਹਿੰਦਾ, ਮਨੁੱਖ ਬੜਾ ਚਿੰਤਾਤੁਰ ਵੀ ਹੁੰਦਾ ਹੈ। ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ ਅਹਨਿਸ ਹਰ ਰਸ ਭੋਗ। ਗੁਰੂ ਨਾਨਕ ਦੇਵ ਮਹਾਰਾਜ ਇਹ ਬਚਨ ਕਹਿੰਦੇ ਨੇ, ਜੋ ਗੁਰਮੁਖ ਨੇ, ਇਹ ਮਨਮੁਖਾਂ ਪ੍ਰਤੀ ਬਚਨ ਕਹੇ ਸਤਿਗੁਰਾਂ ਨੇ, ਜੋ ਗੁਰਮੁਖ ਨੇ ਗੁਰੂ ਨੂੰ ਮੁੱਖ ਰੱਖਣ ਵਾਲੇ, ਉਹ ਗੁਰੂ ਦੇ ਉਪਦੇਸ਼ ਨੂੰ ਦਿਨ ਰਾਤ ਹਰੀ ਦੇ ਆਨੰਦ ਨੂੰ ਭੋਗਦੇ ਨੇ। ਗੁਰ ਸ਼ਬਦੀ ਗੁਰਮਤੀਏ ਨੇ ਗੁਰੂ ਦੇ ਉਪਦੇਸ਼ ਨੂੰ ਉਹਨਾਂ ਨੇ ਮੰਨਿਆ ਕਮਾਇਆ, ਉਹ ਆਨੰਦ ਵਿੱਚ ਭੋਗਦੇ ਹੋਏ ਆਨੰਦਮਾਨ ਹੋ ਰਹੇ ਨੇ, ਹਰਖ ਸੋਗ ਤੋਂ ਨਿਆਰੇ ਰਹਿੰਦੇ ਨੇ। ਗੁਰਮੁਖ ਸ਼ਬਦ ਰੰਗਾਵਲੇ ਅਹਨਿਸ ਹਰ ਰਸ ਭੋਗ। ਚਿਤ ਚਲੈ ਵਿਤ ਜਾਵਣੋ ਸਾਕਤ ਡੋਲ ਡੋਲਾਏ। ਪਰਿਪੂਰਨ ਪ੍ਰਮਾਤਮਾ ਦੇ ਆਨੰਦ ਤੋਂ ਬਿਨਾਂ ਮਨ ਚਲਾਇਮਾਨ ਰਹਿੰਦਾ। ਧਨ ਵੀ ਜਾਣ ਵਾਲਾ, ਜਿਸ ਧਨ ਵਿੱਚ ਬੇਮੁਖ ਪੁਰਸ਼ ਪ੍ਰੀਤ ਕਰਕੇ ਮਨ ਦਾ ਜੁੜਾਇਆ ਡੋਲਦਾ ਹੈ, ਪ੍ਰੀਤ ਕਰਕੇ ਮਨ ਦਾ ਡੋਲਾਇਆ। ਬਾਹਰ ਢੂੰਡ ਵੇ ਗੂਚੀਐ ਘਰ ਮਹਿ ਵਸਤ ਸੁਥਾਏ। ਆਪਣੇ ਤੋਂ ਜੁਦਾ ਜਾਣ ਕੇ ਅਨੁਸਥਾਨਾਂ ਵਿੱਚ ਵਾਹਿਗੁਰੂ ਨੂੰ ਢੂੰਡ ਕੇ ਖਰਾਬ ਹੋਈ, ਕਿਉਂਕਿ ਸਾਖੀ ਰੂ ਵਸਤੂ ਉੱਤਮ ਸਥਾਨ ਪਾਸੂ ਵਾਲਾ ਅੰਤਸ਼ਕਰਨ ਵਿੱਚ ਬੈਠਾ ਹੈ, ਕਿਤੇ ਦੂਰ ਨਹੀਂ। ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤਾਂ ਤੇਰੇ ਅੰਗ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਸਦਾ। ਮਨ ਮੁਖ ਹਉਮੈ ਕਰ ਮੁਸੀ ਗੁਰਮੁਖ ਪੱਲੇ ਪਾਏ। ਜੋ ਮਨਮੁਖ ਸ੍ਰਿਸ਼ਟੀ ਹੈ ਸੋ ਹੰਕਾਰ ਵਿੱਚ ਲੁੱਟੀ ਗਈ, ਭਾਵੇਂ ਕਿ ਆਤਮਾ ਨੂੰ ਨਹੀਂ ਜਾਣਦੀ ਉਹ ਮਨ। ਇਸ ਕਰਕੇ ਲੁੱਟੇ ਹੋਏ ਪੁਰਸ਼ਵਤ ਸੋਕਾਤਰ ਰਹਿੰਦੇ ਨੇ, ਖੁਸ਼ੀ ਨਹੀਂ ਉਹਨਾਂ ਦੀ, ਉਹ ਚਿੰਤਾ ਤੋਂ ਰਹਿੰਦੇ ਕਿਉਂਕਿ ਲੁੱਟੇ ਗਏ। ਔਗਣਾਂ ਨੂੰ ਇਕੱਤਰ ਕੀਤਾ, ਲੋਕ ਅਵਗਣਾ ਕੀ ਬੰਨੈ ਗੰਠਲੀ ਗੁਣ ਨਾ ਬਿਹਾਜੈ ਕੋਈ। ਔਗਣ ਇਕੱਤਰ ਕੀਤੇ ਜੋ ਪਾਤਸ਼ਾਹ ਫਰਮਾਉਂਦੇ ਨੇ, ਔਗਣ ਇਕੱਤਰ ਕੀਤੇ। ਮਨਮੁਖ ਹਉਮੈ ਕਰ ਮੁਸੀ ਗੁਰਮੁਖ ਪੱਲੇ ਪਾਈ। ਗੁਰਮੁਖਾਂ ਨੇ ਪੱਲੇ ਪਾਈ ਵਸਤੂ ਸਮ ਹਿਰਦੇ ਵਿੱਚ ਅਪਰੋਖ ਜਾਣਿਆ। ਸਾਕਤ ਨਿਰਗੁਣ ਆਵਿਆ ਆਪਣਾ ਮੂਲ ਪਛਾਣ। ਇਹ ਬੇਮੁਖ ਸ਼ੁਭ ਗੁਣਾ ਰਹਿਤ ਆਪਣੇ ਸਰੀਰ ਦਾ, ਜਿਸ ਤੇ ਸਰੀਰ ਉਤਪਤ ਹੋਇਆ ਇਸ ਨੂੰ ਜਾਣ। ਸੋਈ ਸਪਸ਼ਟ ਕਰਕੇ ਪਾਤਸ਼ਾਹ ਬਚਨ ਕੀ ਕਹਿੰਦੇ ਨੇ?
ਰਕਤ ਬਿੰਦ ਕਾ ਇਹੋ ਤਨੋ ਅਗਨੀ ਪਾਸ ਪਰਾਣ। ਕਿ ਪਿਆਰਿਆ, ਕਦੇ ਜਾਣਿਆ ਤਨ ਕਿਵੇਂ ਬਣਿਆ ਤੇਰਾ? ਤੂੰ ਜਾਣਿਆ ਇਹ ਤਨ ਦੀ ਪੈਦਾਇਸ਼ ਕਿਵੇਂ ਹੋਈ ਹੈ ਤੇਰੀ? ਰਕਤ ਬਿੰਦ ਕਾ ਇਹੋ ਤਨੋ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਮਾਤਾ ਦੀ ਰਕਤ ਪਿਤਾ ਦਾ ਬਿੰਦ, ਮੈਲੇ ਜਲ ਤੋਂ ਸੁੰਦਰ ਤਨ ਪਰਮੇਸ਼ਰ ਨੇ ਬਣਾਇਆ। ਕਦੇ ਤੂੰ ਵਿਚਾਰਿਆ ਜਾਣਿਆ, ਰਕਤ ਬਿੰਦ ਕਾ ਇਹੋ ਤਨੋ ਅਗਨੀ ਪਾਸ ਪਰਾਣ। ਮਾਤਾ ਦੀ ਰਕਤ ਪਿਤਾ ਦਾ ਬਿੰਦ, ਇਹ ਦੋਨਾਂ ਦਾ ਸਰੀਰ ਹੈ ਆਪਣਾ। ਰਕਤ ਬਿੰਦ ਹੀ ਇਸ ਦਾ ਮੂਲ ਹੈ। ਚਿਖਾ ਦੀ ਅਗਨੀ ਦੇ ਪਾਸ ਪਹੁੰਚਦੇ ਆ ਪਹਿਚਾਣ, ਭਾਵ ਮਰਨਾ ਨਿਕਟ ਜਾਣ ਦੂਰ ਨਾ ਜਾਣ ਮੌਤ। ਪਾਤਸ਼ਾਹ ਬਚਨ ਕਹਿੰਦੇ ਨੇ, ਮਨੁੱਖ ਮਰਨਾ ਭੁਲਾ ਦਿੰਦਾ ਹੈ, ਨਾ ਕਰਨ ਵਾਲੇ ਫਿਰ ਕਰਮਾਂ ਦੇ ਬੀਜ ਬੀਜਣ ਲੱਗ ਜਾਂਦਾ ਕਿ ਮੈਨੂੰ ਮੌਤ ਨਹੀਂ ਆਉਣੀ। ਪਾਤਸ਼ਾਹ ਕਹਿੰਦੇ ਨੇ, ਅਗਨੀ ਪਾਸ ਪਰਾਣ, ਮਰਨਾ ਯਾਦ ਕਰ, ਉਹ ਨੇੜੇ ਹੈ ਦੂਰ ਨਹੀਂ। ਪਤਾ ਨਹੀਂ ਕਦੋਂ ਸੱਦਾ ਬੁਲਾਵਾ ਜਾਵੇ। ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨਾ ਜਾਣਾ,
ਸਾਵੇ ਕੇ ਨਾਮ ਇੱਕਦਮ ਦੇ ਆਦਮੀ। ਪਾਤਸ਼ਾਹ ਵਚਨ ਕਹਿੰਦੇ ਇੱਕਦਮ ਦੇ।
ਪਵਨ ਕੈ ਵਸ ਦਿਓਰੀ ਮਸਤਕ ਸਚ ਨੀਸਾਨ।
ਦੇ ਪ੍ਰਾਣ ਉਹ ਪਵਨ ਦੇ ਅਧੀਨ, ਕਿਉਂਕਿ ਪ੍ਰਾਣਾਂ ਦੇ ਵਿਜੋਗ ਕਰਕੇ ਗਿਰ ਪੈਂਦੀ। ਪ੍ਰਾਣ ਪਵਨ ਖੁੱਲੇ ਦੁਆਰਿਆਂ ਵਿੱਚ ਕਿਵੇਂ ਕੈਸੇ ਠਹਿਰੀ ਹੋਈ ਹੈ? ਕ੍ਰਿਸ਼ਨ ਪ੍ਰਾਣ ਪਵਨ ਖੁੱਲੇ ਦੁਆਰਿਆਂ ਵਿੱਚ ਕਿਵੇਂ ਠਹਿਰੀ ਹੈ? ਬੇਨਤੀ ਕੀਤੀ ਸਤਿਗੁਰੂ ਅੱਗੇ। ਪਾਤਸ਼ਾਹ ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ,
ਮਸਤਕ ਸਚ ਨੀਸਾਨ, ਵਾਹਿਗੁਰੂ ਦਾ ਹੁਕਮ ਰੂਪੀ ਸੱਚਾ ਪਰਵਾਨਾ ਮਸਤਕ ਤੇ ਲਿਖਿਆ ਗਿਆ ਹੈ, ਤਾਂ ਠਹਿਰੀ ਹੈ ਦੇਹੀ ਆਪਣੀ।
ਇਹ ਪ੍ਰਾਣ ਸਰੀਰ ਵਿੱਚ ਇਤਨਾ ਚਿਰ ਰਹਿਣਗੇ, ਇਹ ਲਿਖਿਆ ਹੈ ਮਸਤਕ ਤੇ।
ਕੋਈ ਦਾਅਵਾ ਨਹੀਂ ਬਣ ਸਕਦਾ ਕਿ ਮੈਂ ਮਰਨਾ ਹੀ ਨਹੀਂ। ਵੱਡੇ ਵੱਡੇ ਰਾਜੇ ਮਹਾਰਾਜੇ, ਹਰਨਾਕਸ਼ ਵਰਗੇ, ਰਾਵਣ ਵਰਗੇ, ਜਿਨ੍ਹਾਂ ਨੇ ਬੜੇ ਵਰ ਲਏ ਸੀ, ਰਾਖ ਵਿੱਚ ਮਿਲ ਲਿਖਿਆ। ਪਾਤਸ਼ਾਹ ਕਹਿੰਦੇ ਮਸਤਕ ਸੱਚ ਨਿਸ਼ਾਨ, ਮਸਤਕ ਤੇ ਲੇਖ ਲਿਖੇ ਹੁੰਦੇ। ਮਰਨ ਲਖਾਏ ਮੰਡਲ ਮਹਿ ਆਏ, ਆਪਾਂ ਮਰਨਾ ਲਿਖਾ ਕੇ ਆਏ ਹੋਏ।
ਇਸ ਮੰਡਲ ਐਸੇ ਵੀ ਮੰਡਲ ਨੇ, ਅਧਿਆਤਮਕ ਮੰਡਲ ਜਿੱਥੇ ਮੌਤ ਨਹੀਂ, ਪਰ ਇਹ ਮੰਡਲ ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ, ਸਾਰੀ ਲੁਕਾਈ ਜਗਤ ਮਿਰਤੂ ਦੇ ਘੇਰੇ ਵਿੱਚ। ਸਭਨਾ ਨੇ ਮਰਨਾ, ਸਭਨਾ ਨੇ ਵਿਛੜਨਾ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੇ ਮਿਲਨ ਕਨਾ। ਸਭਨਾ ਨੇ ਮਰਨਾ ਵਿਛੜਨਾ। ਇਹ ਲਿਖਿਆ ਕਿ ਇਹ ਪ੍ਰਾਣ ਇਸ ਤਨ ਵਿੱਚ ਇਤਨਾ ਚਿਰ ਰਹਿਣਗੇ, ਇਹ ਲਿਖਿਆ ਗਿਆ। ਇਸ ਕਰਕੇ ਪਵਨ ਠਹਿਰਦਾ ਹੈ, ਉਹ ਵੀ ਹੁਕਮ ਦੇ ਵਿੱਚ ਬੰਧਿਆ ਹੈ। ਸਤਿਗੁਰੂ ਕਹਿਣ ਲੱਗੇ, ਪਵਨ ਕੈ ਵਸ ਦੇਹੁਰੀਏ, ਦੇਹੀ ਪਵਨ ਦੇ ਵਸ ਹੀ ਹੈ। ਸਭ ਪਵਨ ਸਵਾਸ ਨਿਕਲ ਗਏ ਤਤਕਾਲ ਗਿਰ ਜਾਂਦੇ। ਮਸਤਕ ਸੱਚ ਨਹੀਂ ਸੀ, ਕਿਉਂਕਿ ਹੁਕਮ ਦੇ ਵਿੱਚ ਬੰਧੇ ਖਾਂ, ਇੱਕ ਦਮ ਦੇ ਆਦਮੀ ਖਾਂ, ਕੋਈ ਬਾਹਲਾ ਦਾਅਵਾ ਨਹੀਂ ਵੱਡਾ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨ ਜਾਣਾ ਸਾਹ ਵੇਖੇ ਨਾ। ਜਗਤ ਵਿੱਚ ਅਨੇਕਾਂ ਖਿੰਨ ਪਲ ਵਿੱਚ ਮਿਰਤੂ ਹੁੰਦੇ ਨੇ, ਅਨੇਕਾਂ ਦਾ ਜਨਮ ਹੁੰਦਾ। ਇਹ ਨਹੀਂ ਕੋਈ ਬਾਲਕ ਹੈ, ਜਵਾਨ ਹੈ, ਬਿਰਧ ਹੈ, ਜਦੋਂ ਹੁਕਮ ਆਇਆ ਤਤਕਾਲ।
ਬਹੁਤਾ ਜੀਵਨ ਮੰਗੀਐ ਮੋਆ ਨ ਲੋੜੈ ਕੋਇ।
ਬਹੁਤਾ ਜੀਵਨ ਮੰਗੀ, ਜੀਵ ਤਾਂ ਬਹੁਤ ਜੀਵਨਾ ਹੀ ਮੰਗਦੇ ਨੇ। ਭਗਤ ਫਰੀਦ ਜੀ ਮਹਾਰਾਜ ਬੈਠੇ ਨੇ ਆਪਣੀ ਮੌਜ ਵਿੱਚ, ਇੱਕ ਬਜ਼ੁਰਗ ਆਇਆ ਜਿਹਦੀ ਅੱਸੀ ਬਿਆਸੀ ਸਾਲ ਦੀ ਆ। ਬੇਨਤੀ ਅਰਜ਼ ਗੁਜ਼ਾਰੀ, ਹੇ ਫਕੀਰ ਸਾਈਂ, ਮੇਰੀ ਅਰਜ਼ ਖੁਦਾ ਅੱਗੇ ਕਰੋ, ਕੋਈ ਬਚਨ ਕਰੋ, ਅਜੇ ਮੈਂ ਮਰਨਾ ਨਹੀਂ ਚਾਹੁੰਦਾ। ਦੇਹੀ ਕੰਮ ਦੀ। ਫਿਰ ਭਗਤ ਫਰੀਦ ਜੀ ਨੇ ਬਚਨ ਕਹੇ ਕਹੇ ਉਸ ਬਜ਼ੁਰਗ ਨੂੰ, ਇੱਕ ਦਿਨ ਤਾਂ ਮਰਨਾ, ਭਾਵੇਂ ਸੌ ਵਰਸ਼ ਤੂੰ ਹੋਰ ਜੀ ਲਵੇਂ, ਮੌਤ ਤਾਂ ਆਵੇਗੀ। ਮਰਨਾ ਤਾਂ ਸਚਾਈ ਹੈ, ਸੱਚ, ਇਸ ਤਨ ਨੂੰ ਤਾਂ ਛੱਡ ਕੇ ਜਾਣਾ ਹੀ। ਕਹਿਣ ਲੱਗਾ, ਬੜੇ ਬੇਹਾਲ ਧੰਦੇ ਨੇ, ਬੜਾ ਪਰਿਵਾਰ ਵੱਡਾ ਹੈ, ਬੜਾ ਕੁਝ ਕਰਦਾ, ਦੇਹੀ ਕੰਮ ਰਹੀ ਹੈ। ਭਗਤ ਜੀ ਦੇ ਬਚਨ ਵੀ ਨੇ ਆਪਣੀ ਪਾਵਨ ਬਾਣੀ ਵਿੱਚ, ਬੁੱਢਾ ਹੋਆ ਸੇਖ ਫਰੀਦ ਕੰਬਣ ਲੱਗੀ ਦੇਹੀ, ਜੇ ਸੌ ਵਰਿਆਂ ਜੀਵਨਾ ਵੀ ਤਨ ਹੋਸੀ, ਜੇ ਸੌ ਵਰੇ ਹੋਰ ਜੀਵੇਗਾ ਤਨ ਨੂੰ ਇਹ ਮਿੱਟੀ ਦੀ ਢੇਰੀ ਹੋ ਜਾਣਾ।
ਬਹੁਤਾ ਜੀਵਨ ਮੰਗੀਐ ਮੋਹ ਨਾ ਲੋੜੈ। ਜੀਵ ਤੋਂ ਬਹੁਤ ਜੀਵਨਾ ਮੰਗਦੇ ਕਿ ਸਾਨੂੰ ਮੌਤ ਨਾ ਆਵੇ, ਆਪਾਂ ਬੜੇ ਯਤਨ ਵੀ ਕਰਦੇ ਹਾਂ। ਇੱਕ ਰਾਜਾ ਸੀ, ਪਰੀਸ਼ਤ ਰਾਜਾ, ਜੋ ਬੜਾ ਧਰਮੀ ਰਾਜਾ ਸੀ, ਪਰ ਕਲਯੁਗ ਨੇ ਬੁੱਧੀ ਫੇਰ ਦਿੱਤੀ ਉਸ ਰਾਜੇ ਦੀ, ਕਿਉਂਕਿ ਘੋਰ ਕਲਯੁਗ ਦਾ ਸਮਾਂ ਅੱਜ ਵੀ ਚੱਲ ਰਿਹਾ, ਘੋਰ ਕਲਯੁਗ। ਆਪ ਹੀ ਬਚਨ ਕੀਤੇ ਕਿ ਜਿੱਥੇ ਸੋਨਾ ਉੱਥੇ ਠਹਿਰੇ, ਸੋਨਾ ਉਸਦੇ ਮੁਕਟ ਤੇ ਲੱਗਿਆ ਸੀ। ਘਣੇ ਜੰਗਲ ਵਿੱਚ ਸ਼ਿਕਾਰ ਖੇਡਣ ਗਿਆ ਪਰੀਸ਼ਤ ਰਾਜਾ, ਕੋਈ ਫਕੀਰ।